ਦੁਨੀਆ ਦਾ ਉਹ ਇੱਕ ਅਨੋਖਾ ਦਰਖਤ ਜਿਹੜਾ ਹਵਾ ਦੇ ਵਿੱਚ ਹੀ ਝੂਲ ਰਿਹਾ, ਜਿਹਦੀਆਂ ਜੜ੍ਹਾਂ ਘੱਟੋ ਘੱਟ ਫੁੱਟ ਦੀ ਦੂਰੀ ਦੇ ਉੱਤੇ ਉਸ ਦਰਖਤ ਨਾਲੋਂ ਦੂਰੀ ਤੇ ਆ। ਕਹਿ ਦਈਏ ਦਰਖਤ ਆਪਦੀਆਂ ਜੜ੍ਹਾਂ ਨਾਲੋਂ ਫੁੱਟ ਉੱਚਾ ਤੇ ਉਹਦੇ ਵਿੱਚ ਦੀ ਚਾਹੇ ਇੱਕ ਬੰਦਾ ਵੀ ਤੁਰ ਕੇ ਲੰਘ ਜੇ, ਬੰਦਾ ਵੀ ਪੈ ਕੇ ਲੰਘ ਜੇ, ਇੰਨਾ ਫਰਕ ਆ। ਪਰ ਉਹ ਫੇਰ ਵੀ ਉਹ ਇੰਨਾ ਕੁ ਲੋਕਾਂ ਲਈ ਖਿੱਚ ਦਾ ਕੇਂਦਰ ਬਣਿਆ ਕਿ ਲੋਕ ਜਾ ਕੇ ਮੱਥਾ ਵੀ ਉਸ ਨੂੰ ਟੇਕਦੇ ਆ। ਬਹੁਤ ਸਾਰੇ ਵਲੌਗਰ ਜਾਂ ਉਹ ਟੂਰਿਸਟ ਪਲੇਸ ਵੀ ਬਣ ਚੁੱਕੀ ਆ। ਦੂਰੋਂ ਦੁਰਾਡੇ ਤੋਂ ਲੋਕ ਆ ਕੇ ਇਸ ਜਗ੍ਹਾ ਤੇ ਵਿਜ਼ਿਟ ਕਰਦੇ ਆ ਬਿਨਾਂ ਜੜ੍ਹਾਂ ਵਾਲੇ ਦਰਖਤ ਨੂੰ ਦੇਖਣ ਦੇ ਲਈ। ਬਿਨਾਂ ਜੜ ਤੋਂ ਕੋਈ ਦਰਖਤ ਕਿਵੇਂ ਰਹਿ ਸਕਦਾ? ਬਿਨਾਂ ਜੜ ਤੋਂ ਦਰਖਤ ਲਹਿ ਕੇ ਜ਼ਮੀਨ ਤੇ ਡਿੱਗਿਆ ਪਿਆ ਹੋ ਸਕਦਾ, ਇਹ ਆਪਾਂ ਨੂੰ ਵੀ ਪਤਾ, ਪਰ ਹਵਾ ਦੇ ਵਿੱਚ ਹੀ ਉਸੇ ਪੋਜੀਸ਼ਨ 'ਚ ਹੀ ਖੜਾ ਹੋਵੇ ਤੇ ਕਿਸੇ ਨੂੰ ਪਤਾ ਹੀ ਨਾ ਲੱਗੇ ਖੜਾ ਕਿਵੇਂ ਆ। ਲੋਕ ਕੋਲੇ ਬਹਿ ਕੇ ਫੋਟੋਆਂ ਕਰਾ ਕੇ ਮੁੜਦੇ ਨੇ। 80% ਲੋਕ ਕੋਲੋਂ ਮੁੜੇ ਆਉਂਦੇ ਨੇ ਦੇਖ ਕੇ, ਪਰ ਉਹਨਾਂ ਨੂੰ ਇਹਦੀ ਸੱਚਾਈ ਦਾ ਪਤਾ ਨਹੀਂ ਲੱਗਾ। ਤੁਹਾਨੂੰ ਦੇਖਣ ਵਾਲਿਆਂ ਨੂੰ ਅੱਧੇ ਨੂੰ ਪਤਾ ਹੋਊ, ਤੁਸੀਂ ਕਮੈਂਟ ਪਹਿਲਾ ਬੋਲ ਸੁਣ ਕੇ ਸ਼ਾਇਦ ਕਰਨ ਚਲੇ ਗਏ ਹੋਵੋਗੇ। ਪਰ ਇਹਦੇ ਬਾਰੇ ਆਪਾਂ ਅੱਜ ਗੱਲ ਕਰਦੇ ਹਾਂ, ਇਸ ਦਰਖਤ ਬਾਰੇ। ਇਹ ਦਰਖਤ ਆ ਜੀ ਸ਼੍ਰੀ ਜਗਨਨਾਥਪੁਰੀ ਮੰਦਿਰ ਆ, ਹਿਸਾਰ ਦੇ ਵਿੱਚ, ਹਰਿਆਣਾ, ਹੰਸੀ ਕੋਈ ਸ਼ਹਿਰ ਆ, ਉੱਥੇ ਮੰਦਿਰ ਦੇ ਵਿੱਚ ਇਹ ਦਰਖਤ ਪਾਇਆ ਗਿਆ। ਇਹ ਦਰਖਤ ਕਹਿੰਦੇ ਬਿਨਾਂ ਜੜ੍ਹਾਂ ਤੋਂ ਆ। ਬਈ ਜੜ ਜੋ ਦਰਖਤ ਦੀ ਆ ਉਹ ਥੱਲੇ ਆ, ਉਦੋਂ ਬਾਅਦ ਉਹਨਾਂ ਨੇ ਜਾਲ ਲਾਇਆ ਹੋਇਆ ਤੇ ਉੱਪਰ ਇਹ ਦਰਖਤ ਸਾਰਾ ਟਿਕਿਆ ਹੋਇਆ ਹਜੇ ਵੀ। ਅਸਲੀ ਜੋ ਕਹਿ ਦਈਏ ਇਹ ਰੀਜ਼ਨ ਆ, ਜੋ ਕਾਰਨ ਆ ਇਹ ਵੀਡੀਓ ਬਣਾਉਣ ਦਾ, ਜੋ ਦੱਸਣ ਦਾ, ਜੋ ਲੋਕਾਂ ਦੇ ਵਿੱਚ ਕਈਆਂ ਦੇ ਕੋਲੇ ਇਹ ਅਫਵਾਹ ਵਾ, ਕਈਆਂ ਨੂੰ ਇਹ ਝੂਠ ਲੱਗਦਾ, ਪਰ ਜੋ ਅਸਲੀ ਗੱਲ ਆ ਉਹ ਇਹ ਆ, ਇਹ ਇੱਕ ਦਰਖਤ ਮਿਸਾਲ ਦਿੰਦਾ ਦੋਸਤੀ ਦੀ, ਯਾਰੀ ਦੋਸਤੀ ਦੀ। ਅੱਜ ਕੱਲ੍ਹ ਯਾਰੀ ਦੋਸਤੀ ਬੰਦੇ ਨੂੰ ਮਰਾ ਜਾਂਦੀ ਹੈ ਤੇ ਪਾਰ ਵੀ ਲੰਘਾ ਜਾਂਦੀ ਹੈ। ਯਾਰੀ ਦੋਸਤੀ ਦੀ ਇਹ ਮਿਸਾਲ ਦਿੰਦਾ। ਇਹ ਦਰਖਤ ਬਿਨਾਂ ਜੜ ਤੋਂ ਤਾਂ ਖੜਾ ਏ, ਪਰ ਇਸ ਦਰਖਤ ਦੇ ਨਾਲ ਥੋੜ੍ਹੀ ਜਿਹੀ ਦੂਰੀ ਤੇ ਇੱਕ ਹੋਰ ਦਰਖਤ ਆ ਜਿਹਦੇ ਸਹਾਰੇ ਟੇਢਾ ਹੋ ਕੇ ਖੜਾ। ਕਹਿ ਲਈਏ ਇਹ ਆਪਣੀ ਜੜ ਤੋਂ ਅਲੱਗ ਕਿਵੇਂ ਹੋਇਆ ਇਹ ਨਹੀਂ ਮੈਨੂੰ ਪਤਾ, ਪਰ ਜਦੋਂ ਇਹਨੇ ਆਪਦਾ ਸਹਾਰਾ ਲੱਭਿਆ ਤਾਂ ਨਾਲ ਦੇ ਦਰਖਤ ਨਾਲ ਇਹਨੇ ਆਪਦੀ ਦੋਸਤੀ ਕਰ ਲਈ ਤੇ ਉਹ ਵੀ ਦੋਸਤੀ ਪ੍ਰਤੀ ਨਾਲ ਦਾ ਇੰਨਾ ਇਮਾਨਦਾਰ ਹੈ, ਇਹ ਵੀ ਦੋਸਤੀ ਪ੍ਰਤੀ ਇੰਨਾ ਇਮਾਨਦਾਰ ਹੈ ਕਿ ਉਹਦੇ ਸਹਾਰੇ ਤੇ ਹੀ ਖੜਾ। ਤੇ ਲੋਕ ਜਾ ਕੇ ਫੋਟੋ ਉਸ ਐਂਗਲ ਤੋਂ ਖਿੱਚ ਲਿਆਉਂਦੇ ਆ, ਤਾਂਹ ਵਾਲੇ ਪਾਸੇ ਨਹੀਂ ਦਿਖਾਉਂਦੇ, ਥੱਲੇ ਵਾਲੇ ਐਂਗਲ ਤੋਂ ਫੋਟੋ ਖਿੱਚੀ ਜਾਂਦੀ, ਜਿਹਦੇ ਨਾਲ ਲੱਗਦਾ ਵੀ ਦਰਖਤ ਬਿਨਾਂ ਜੜ੍ਹਾਂ ਤੋਂ ਆ। ਕੁਦਰਤ ਦਾ ਕਰਿਸ਼ਮਾ ਕਿਤੇ ਵੀ ਹੋ ਸਕਦਾ, ਕਿਸੇ ਤਰੀਕੇ ਨਾਲ ਕੁਝ ਵੀ ਹੋ ਸਕਦਾ, ਪਰ ਕੁਦਰਤ ਦੇ ਕਰਿਸ਼ਮੇ ਨਾਲ ਖਿਲਵਾੜ ਨਹੀਂ ਕਰ ਸਕਦੇ ਆਪਾਂ। ਉਹਨੂੰ ਖਰਾਬ ਕਰ ਸਕਦੇ ਹਾਂ, ਖਰਾਬ ਕਰਕੇ ਆਪਾਂ ਲੋਕਾਂ ਤੋਂ ਜਾਂ ਆਪਣੇ ਕੁਦਰਤ ਤੋਂ ਸਜ਼ਾ ਆਪਾਂ ਨੂੰ ਮਿਲ ਸਕਦੀ ਹੈ, ਪਰ ਕੁਦਰਤ ਦੇ ਜਮਾਂ ਉਲਟ ਜੋ ਕੁਦਰਤ 'ਚ ਲਿਖਿਆ ਹੀ ਨਹੀਂ, ਉਹ ਨਹੀਂ ਹੋ ਸਕਦਾ। ਮੇਰੇ ਖਿਆਲ ਨਾਲ ਕੋਈ ਦਰਖਤ ਬਿਨਾਂ ਜੜ੍ਹਾਂ ਤੋਂ ਨਹੀਂ ਜੀਵਤ ਰਹਿ ਸਕਦਾ ਜਾਂ ਖੜਾ ਹੋ ਸਕਦਾ ਯਾਰ, ਐਂ ਕੋਈ ਜਾਦੂ ਨਹੀਂ ਗਾ ਇਹ। ਕੋਈ 2 ਮਿੰਟ ਲਈ ਜਾਦੂ ਹੁੰਦਾ, ਉਹ ਵੀ ਅੱਖਾਂ ਦਾ ਧੋਖਾ ਹੁੰਦਾ, ਪਰ ਸਦਾ ਹੀ ਕੋਈ ਚੀਜ਼ ਨਹੀਂ। ਇਹ ਦਰਖਤ ਇੱਕ ਮਿਸਾਲ ਕਾਇਮ ਕਰਦਾ ਦੋਸਤੀ ਦੀ ਕਿ ਯਾਰੀ ਦੋਸਤੀ ਦੇ ਵਿੱਚ ਬੰਦਾ ਕਿੱਡਾ ਲਾਇਲ ਰਹਿਣਾ ਚਾਹੀਦਾ, ਇਮਾਨਦਾਰ ਰਹਿਣਾ ਚਾਹੀਦਾ। ਸਾਡੇ ਰਿਸ਼ਤਿਆਂ ਪ੍ਰਤੀ ਵੀ ਇੱਕ ਇਮਾਨਦਾਰੀ ਦਿਖਾਉਂਦਾ, ਸਾਡੇ ਇਨਸਾਨੀਅਤ ਪ੍ਰਤੀ ਇੱਕ ਇਮਾਨਦਾਰੀ ਦੀ ਇੱਕ ਇਹ ਮਿਸਾਲ ਆ, ਤਾਂ ਹੀ ਮੈਂ ਵੀਡੀਓ ਬਣਾਈ ਆ। ਤੇ ਬਾਕੀ ਇਹ ਕਈਆਂ ਦਾ ਵਹਿਮ ਸੀ, ਭਰਮ ਸੀ, ਰੀਲਾਂ ਤੇ ਬੜਾ ਚੱਲਿਆ। ਮੈਂ ਰੀਲ ਦੇਖ ਕੇ ਫਿਰ YouTube ਤੇ ਗਿਆ, YouTube ਤੇ ਦੇਖ ਕੇ ਕਈਆਂ ਨੇ ਵੀਡੀਓ ਹੀ ਐਂ ਪਾਈ ਆ ਉਸ ਐਂਗਲ ਤੋਂ ਹੀ, ਬਸ ਇਹ ਹਵਾ ਦੇ ਵਿੱਚ ਹੀ ਖੜਾ। ਬਹੁਤ ਔਖੇ ਤਰੀਕੇ ਨਾਲ ਪਹਿਲਾਂ ਮੈਂ ਕੋਈ ਵੀਡੀਓ ਲੱਭੀ, ਫਿਰ ਵੀਡੀਓ ਲੱਭ ਕੇ ਜੋ ਮੈਨੂੰ ਲੱਗਾ ਵੀ ਹਾਂ ਯਾਰ ਇਹ ਵੀਡੀਓ ਤੋਂ ਕੁਝ ਸਿੱਖਣ ਨੂੰ ਵੀ ਇਹ ਚੀਜ਼ ਮਿਲਦੀ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕੀਤੀ। ਇਹੋ ਜਿਹੀਆਂ ਵੀਡੀਓ ਹੋਰ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਜੇਕਰ ਤੁਸੀਂ ਜਾ ਕੇ ਵਿਜ਼ਿਟ ਕਰਨੇ, ਹਰਿਆਣੇ ਦਾ ਕੋਈ ਭਰਾ ਵੀਡੀਓ ਦੇਖ ਰਿਹਾ ਮੇਰੀ, ਹਿਸਾਰ ਦੇ ਵਿੱਚ ਹੰਸੀ ਸ਼ਹਿਰ ਦੇ ਵਿੱਚ ਸ਼੍ਰੀ ਜਗਨਨਾਥਪੁਰੀ ਮੰਦਿਰ ਆ, ਉੱਥੇ ਦਰਖਤ ਆ ਇਹ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਬਹੁਤ ਸ਼ਕਤੀ ਵਾਲਾ ਮੰਦਿਰ ਮੰਨਿਆ ਗਿਆ। ਮੰਦਿਰ ਦੇ ਵਿੱਚ ਬਹੁਤ ਦੂਰ ਦਰਾਡੇ ਤੋਂ ਕਹਿ ਦਈਏ ਸੰਗਤਾਂ ਜਾਂਦੀਆਂ ਨੇ, ਟੂਰਿਸਟ ਜਾਂਦੇ ਨੇ, ਬਹੁਤ ਸ਼ਕਤੀ ਵਾਲੀ ਜਗ੍ਹਾ ਹੈ ਤੇ ਉੱਥੇ ਦਰਖਤ ਪਾਇਆ ਜਾਂਦਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਧੰਨਵਾਦ।